ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਕਲਦੀਪ ਦੇ ਘਰ ਅੱਜ ਆਪਾਂ ਪਹੁੰਚੇ ਹਾਂ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਗਾਂ ਜਿਹੜੀ ਇਹ ਤੋਕੜ ਗੱਭਣ ਆ, ਤਿੰਨ ਮਹੀਨੇ ਵੀਰ ਕਹਿੰਦਾ ਇਹਨੂੰ ਹੋ ਗਏ ਆ ਟੀਕਾ ਭਰਾਏ ਨੂੰ, ਚੈੱਕ ਪਾਸ ਆ, ਦੁੱਧ ਛੇ ਕਿਲੋ ਆ। ਦੂਜੀ ਗਾਂ ਜਿਹੜੀ ਇਹਨੂੰ ਤਕਰੀਬਨ ਡੇਢ ਦੋ ਮਹੀਨੇ ਹੋ ਗਏ ਆ। ਡਿਟੇਲ ਸਾਰੀ ਆਪਾਂ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਦੋਵਾਂ ਕੰਮ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਸੁਣਾਓ ਜੀ, ਠੀਕ ਠਾਕ?
ਹਾਂਜੀ ਭਾਈ, ਵਧੀਆ ਵਧੀਆ।
ਆਪਣਾ ਐਡਰੈਸ ਬੋਲ ਦਿਓ ਵੀਰ ਇੱਕ ਵਾਰੀ।
ਆਪਣਾ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ। ਠੀਕ ਹੈ ਵੀਰ ਜੀ। ਆਪਣਾ ਠੀਕ ਹੈ ਜੀ, ਨਾਮ ਵੀ ਦੱਸ ਦਿਓ ਵੀਰ ਆਪਣਾ।
ਪਿੰਡ ਕੈਰੋਂ। ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ।
ਫੋਨ ਨੰਬਰ ਬੋਲ ਦਿਓ ਵੀਰ ਆਪਣਾ।
ਅਠੱਤਰ ਅਠਾਸੀ ਇਕਤਾਲੀ ਚਾਰ ਚੌਦਾਂ।
ਠੀਕ ਹੈ ਵੀਰ ਜੀ। ਅੱਜ ਦੋ ਗਾਵਾਂ ਵੀਰ ਜੀ?
ਹਾਂਜੀ ਹਾਂਜੀ, ਦੋ ਗਾਵਾਂ ਜੀ।
ਤੇ ਜਿਹੜੀ ਇਹ ਵੀਰ ਪਹਿਲੇ ਨੰਬਰ ਤੇ ਗਾਂ ਬੱਧੀ, ਇਹਦੀ ਕੀ ਡਿਟੇਲ ਹੈ?
ਇਹ ਜੀ ਸਾਹੀਵਾਲ ਆ ਜੀ, ਤੇ ਇਹ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ। ਤਿੰਨਾਂ ਮਹੀਨੇ ਚੈੱਕ ਪਾਸ ਹੈ ਗੱਭਣ।
ਹਾਂਜੀ, ਤੇ ਛੇ ਕਿਲੋ ਦੁੱਧ ਆ ਜੀ।
ਇਹ ਤੀਜੇ ਸੂਬੇ ਹੱਥੇ ਗੱਭਣ ਹੈ?
ਹਾਂਜੀ, ਤੀਜੇ ਸੂਏ ਜੀ।
ਠੀਕ ਹੈ ਜੀ।
ਹਾਂਜੀ
ਇਹ ਖੋਲੀਏ ਵੀਰ ਜੀ, ਤੋਰ ਕੇ ਦਿਖਾਈਏ ਨੂੰ, ਫਿਰ ਬਾਕੀ ਡਿਟੇਲ ਸਾਰੀ ਫਿਰ ਪੁੱਛਾਂਗੇ ਬਾਅਦ 'ਚ।
ਹਾਂਜੀ ਹਾਂਜੀ। ਹੋਰ।
ਦੋਸਤੋ, ਤਿੰਨ ਮਹੀਨੇ ਵੀਰ ਕਹਿੰਦਾ ਟੀਕਾ ਭਰਾਏ ਨੂੰ ਹੋ ਗਿਆ, ਚੈੱਕ ਪਾਸ ਹੈ। ਜਿਹੜਾ ਵੀਰ ਆਵੇ ਆਪਦੀ ਤਸੱਲੀ ਕਰਕੇ ਖੜੇ, ਬੇਸ਼ੱਕ ਆਪਣਾ ਡਾਕਟਰ ਨਾਲ ਕੋਈ ਲੈ ਆਵੇ। ਛੇ ਕਿਲੋ ਦੁੱਧ ਹੈ ਵੀਰ ਕਹਿੰਦਾ ਹੁਣ ਜਿਹੜਾ ਮੌਕੇ ਤੇ ਤਿਆਰ ਹੈ। ਸਾਹੀਵਾਲ ਦੇ ਨਾਲ ਦੋਸਤੋ ਇਹ ਕ੍ਰਾਸ ਹੈ, ਚੰਗੇ ਕੱਦ ਕਾਠ ਦੀ ਹੈ। ਦੋਸਤੋ, ਪੂਰੀ ਜਾਨ ਵਾਲੀ ਵੱਛੀ, ਨਿੱਘਾ ਨਿੱਘਾ ਸਿੰਗ ਹੈ, ਝੁੰਗਾ ਸਿੰਗ ਜਿਹਨੂੰ ਆਖ ਦਿੰਦੇ। ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਲੈ ਜਾ ਵੀਰ, ਲੈ ਲੈ ਜਾ, ਲੈ ਜਾ ਬੰਦ। ਥਣਾ ਥੁਣਾ ਦੀ ਵੀਰ ਜੀ ਬਿਲਕੁਲ ਓਕੇ ਹੈ ਜੀ?
ਹਾਂਜੀ ਭਾਈ, ਓਕੇ ਬਿਲਕੁਲ।
ਧਾਰਾਂ ਧੂਰਾਂ ਸਹੀ ਹੈ, ਬਰਾਬਰ ਹੈ ਨਾ?
ਹਾਂਜੀ, ਪੂਰੀਆਂ ਬਰਾਬਰ ਭਾਈ।
ਠੀਕ ਹੈ ਜੀ। ਤੇ ਕੀ ਰੇਟ ਮੰਗਦੇ ਵੀਰ ਦਾ?
ਹਾਂਜੀ, ਕੋਈ ਲਾਂਭਾ ਨਹੀਂ। ਇਹਦਾ ਆਪਾਂ ਜੀ ਸੋਲਾਂ ਹਜ਼ਾਰ ਰੁਪਏ ਮੰਗਦੇ ਹਾਂ ਜੀ।
ਸੋਲਾਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਹੋਊਗਾ ਜੀ।
ਸੋਲਾਂ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ ਜੀ? ਠੀਕ ਹੈ ਜੀ। ਕਿੰਨਾ ਕੁ ਮਾਨਤਾਨ ਕਰ ਸਕਦੇ ਹੋ?
ਕਰਾਂਗੇ ਕੋਈ ਪੰਜ ਕੁ ਸੌ ਦਾ। ਹਾਂਜੀ, ਹੋ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ,
ਹਜ਼ਾਰ ਰੁਪਈਆ ਨਹੀਂ, ਪੰਦਰਾਂ ਹਜ਼ਾਰ ਦੀ ਦਵਾਂ।
ਠੀਕ ਹੈ। ਪੰਦਰਾਂ ਕੁ ਹਜ਼ਾਰ ਦੀ ਜੀ ਹੈ ਨਾ?
ਚਲੋ ਹਾਂਜੀ, ਪੰਦਰਾਂ ਹਜ਼ਾਰ ਚਲੋ।
ਠੀਕ ਹੈ ਜੀ।
ਹਾਂਜੀ,
ਤੇ ਦੂਜੀ ਗਾਂ ਦਾ ਇਹਦਾ ਵੀ ਦੱਸੀਏ, ਇਹਦੀ ਡਿਟੇਲ ਦੱਸੇ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀ ਜੀ ਦੋ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਹੜੀ ਪਹਿਲੇ ਨੰਬਰ ਤੇ ਗਾਂ ਆਪਾਂ ਖਾਈ, ਇਹਦਾ ਬੱਚਾ ਹੈਗਾ?
ਨਹੀਂ ਜੀ, ਇਹਦਾ ਬੱਚਾ ਨਹੀਂ ਹੈਗਾ ਜੀ।
ਠੀਕ ਹੈ ਜੀ,
ਹਾਂਜੀ
ਤੋਕੜ ਗੱਭਣਾ ਵੀਰ ਜੀ ਇਹ।
ਠੀਕ ਹੈ, ਠੀਕ ਠੀਕ ਠੀਕ।
ਹਾਂਜੀ, ਤੋਕੜ ਗੱਭਣ।
ਆਹ ਚਲੋ ਕੋਈ ਨਾ, ਤੋਕੜ ਗੱਭਣ ਨਾਲ ਬੱਚਾ ਹੁੰਦਾ ਨਾ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ। ਅੱਛਾ ਵੀਰ ਜੀ, ਇਹਦੀ ਡਿਟੇਲ ਕੀ ਹੈ?
ਇਹਦੀ ਵੀ ਜੀ ਦੋ ਮਹੀਨੇ ਹੋ ਗਏ ਸੂਈ ਨੂੰ।
ਵੀਰ ਜੀ, ਇਹ ਨੌ ਲੀਟਰ ਦੁੱਧ ਆ ਮਤਲਬ ਕਿ।
ਨੌ ਲੀਟਰ ਦੁੱਧ ਆ ਇਹਦੇ ਥੱਲੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਦੋ ਮਹੀਨੇ ਹੋ ਗਏ ਭਾਈ।
ਦੋ ਮਹੀਨੇ ਹੋ ਗਏ, ਨੌ ਲੀਟਰ ਦੁੱਧ ਹੈ।
ਹਾਂਜੀ, ਨੌ ਲੀਟਰ ਦੁੱਧ ਆ।
ਗਾਂ ਗੱਭਣ ਹੋਈ ਕਿ ਨਹੀਂ ਹੋਈ?
ਗੱਭਣ।
ਹਾਂਜੀ, ਨਹੀਂ ਜੀ, ਗੱਭਣ ਨਹੀਂ ਜੀ।
ਗੱਭਣ ਨਹੀਂ ਹੋਈ? ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਇਹਨੂੰ। ਦੋਸਤੋ, ਦੋ ਮਹੀਨੇ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ ਦੁੱਧ ਜਿਹੜਾ ਹੁਣ ਦੇ ਥੱਲੇ ਨੌ ਕਿਲੋ ਆ। ਇਹ ਵੀ ਸਾਹੀਵਾਲ ਦੇ ਨਾਲ ਥੋੜੀ ਜਿਹੀ ਕ੍ਰਾਸ ਹੈ।
ਥੱਲੇ ਮੈਂ ਕੱਢ।
ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਦੋਸਤੋ ਸ਼ਾਮਾਂ ਦਾ ਤਕਰੀਬਨ ਪੰਜ ਕੁ ਵਜੇ ਦਾ। ਥਣਾ ਥਣਾ ਦੀ ਦੋਸਤੋ ਸਪੇਸ ਕਾਫੀ ਇਹਦੀ। ਚੋਣ ਚਾਣ ਦੇ ਵਿੱਚ ਵੀ ਬਿਲਕੁਲ ਓਕੇ ਜੀ।
ਹਾਂਜੀ ਭਾ- ਭਾਜੀ ਬਹੁਤ ਵਧੀਆ ਵਾ, ਚੋਣ ਚ ਬਹੁਤ।
ਛਾੜ ਛੂੜ ਤਾਂ ਨਹੀਂ ਮਾਰਦੀ ਕੋਈ?
ਨਾ ਜੀ ਨਾ ਭਾਜੀ, ਇਸ ਤਰ੍ਹਾਂ ਹੀ ਬਹਿ ਜਾਈਦਾ, ਕੋਈ ਗੱਲ ਨਹੀਂ।
ਠੀਕ ਹੈ, ਲਾਉਂਦਾ ਜੀ ਆਸਣ ਥਣਾ।
ਜਿਸ ਤਰ੍ਹਾਂ ਮਰਜ਼ੀ ਥਾਂ ਥਾਂ ਨੂੰ ਹੱਥ ਲਾਈ ਜਾਓ, ਕੋਈ ਲੈ ਕੋਈ ਗੱਲਬਾਤ ਨਹੀਂ ਭਾਈ ਇਹਦੀ।
ਠੀਕ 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 ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਜਾਓ ਵੀਰ ਜੀ ਬੰਦ। ਇਹਦੀ ਵੀਰ ਫੈਨ ਫੋਨ ਕਢਾ ਕੇ ਵੇਖੀ ਕਿੰਨੀ ਕੁ ਆਉਂਦੀ ਫੈਂਟ ਦੀ?
ਇਹਦੀ ਭਾਈ ਚਾਰ ਪੰਜ ਫੈਂਟ ਆਉਂਦੀ ਜੀ।
ਚਾਰ ਪੰਜ ਫੈਂਟ। ਇਹਦਾ ਬੱਚਾ ਹੈਗਾ ਵੀਰ?
ਨਹੀਂ ਭਾਈ, ਇਹਦਾ ਬੱਚਾ ਵੀ ਨਹੀਂ ਹੈਗਾ ਜੀ।
ਐਕਸਪਾਇਰ ਹੋਇਆ ਬੱਚਾ।
ਹਾਂਜੀ, ਐਕਸਪਾਇਰ ਹੋਇਆ।
ਠੀਕ ਹੈ ਜੀ।
ਹਾਂਜੀ ਭਾਈ।
ਕਿੰਨਾ ਕੁ ਮੁੱਲ ਕਰਦੇ ਵੀਰ ਇਹਦਾ?
ਇਹਦਾ ਭਾਈ ਆਪਾਂ ਬਾਈ ਹਜ਼ਾਰ ਰੁਪਇਆ ਮੰਗਦੇ ਆ।
ਠੀਕ ਹੈ ਜੀ। ਦੇ ਕਿੰਨੇ ਦੇਣੀ?
ਹਾਂਜੀ ਭਾਈ, ਵੀਹ ਕੁ ਦੇ ਲੱਗ ਬੰਨੇ ਦੇ ਦੇਣੀ ਆਪਾਂ।
ਵੀਹ ਦੀ ਹੋ ਜੂਗੀ।
ਹਾਂਜੀ ਹਾਂਜੀ, ਵੀਹ ਦੀ ਹੋ ਜੂਗੀ।
ਠੀਕ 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 ਹੈ।
ਹਾਂਜੀ, ਪੂਰਾ ਮਾਨ ਤਾਨ ਕਰਾਂਗੇ ਜਿਹੜਾ ਭਰਾ ਆਊਗਾ।
ਦੋਸਤੋ ਬਾਈ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ ਤੇ ਵੀਹ ਕੁ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ।
ਉੱਨੀ ਹਜ਼ਾਰ ਰੁਪਏ ਦੇ ਵੀਰ ਜੀ ਦੇਵਾਂਗੇ, ਉੱਨੀ ਹਜ਼ਾਰ ਰੁਪਏ ਦੇਵਾਂਗੇ ਵੀਰ ਜੀ।
ਉੱਨੀ ਹਜ਼ਾਰ ਦੀ ਜੀ। ਠੀਕ ਹੈ ਸੰਦੀਪ ਜੀ, ਠੀਕ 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 ਹੈ
ਹਾਂਜੀ, ਉੱਨੀ ਹਜ਼ਾਰ ਰੁਪਏ ਪੂਰਾ ਮਾਨਤਾਨ ਕਰਾਂਗੇ ਵੀਰ ਜੀ ਆਪਾਂ। ਕੋਈ ਆਵੇ ਵੀਰ, ਦੋ ਟਾਈਮ ਆਪਦਾ ਚੋ ਕੇ ਕਰੇ, ਚੈੱਕ ਪਾਸ ਕਰਕੇ ਕੋਈ ਵੀਰ ਆਪਦੀ ਗਰੰਟੀ ਨਾਲ ਕੇ।
ਠੀਕ ਹੈ ਠੀਕ ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਦੋਵਾਂ ਗਾਵਾਂ ਦੀ ਗਰੰਟੀ ਹੋਊਗੀ।
ਤੁਸੀਂ ਇਹ ਗਾਂ ਚੈੱਕ ਕਰਵਾਈ ਹੈ ਨਾ?
ਹਾਂਜੀ ਹਾਂਜੀ ਭਾਈ, ਚੈੱਕ ਪਾਸ ਆਪਦਾ ਨਾਲ ਲੈ ਕੇ ਚੈੱਕ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ, ਚੈੱਕ ਪਾਸ ਕੋਈ ਵੀਰ ਆਵੇ ਆਪਦਾ ਡਾਕਟਰ ਆਣ ਕੇ ਚੈੱਕ ਕਰਾ ਕੇ ਲੈ ਕੇ ਜਾਵੇ ਨਾਲ। ਠੀਕ ਹੈ ਵੀਰ ਜੀ, ਬਹੁਤ ਠੰਡੀ ਸੀਲ ਗਾਂ ਵੇਖੋ, ਜਿੱਦਾਂ ਮਰਜ਼ੀ ਆਣ ਕੇ ਵੀਰ ਜੀ ਚੋ, ਗੱਲ ਹੀ ਕੋਈ ਨਹੀਂ, ਜਿੱਦਾਂ ਮਰਜ਼ੀ ਆ ਵੇਖੋ ਵੀਰ ਜੀ।
ਠੀਕ ਠੀਕ ਠੀਕ। ਹਾਂਜੀ ਹਾਂਜੀ ਠੀਕ ਠੀਕ ਠੀਕ।
ਹਾਂਜੀ ਹਾਂਜੀ।
ਦੋਸਤੋ ਦੋ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਵਾ, ਰੇਟ ਤੇ ਵੀਰ ਨੇ ਡਿਮਾਂਡ ਬਾਈ ਹਜ਼ਾਰ ਰੁਪਈਆ ਕੀਤੀ ਸੀ, ਪਰ ਸੰਦੀਪ ਵੀਰ ਕਹਿੰਦਾ ਵੀ ਆਪਾਂ ਉੱਨੀ ਹਜ਼ਾਰ ਹੀ ਦੇ ਦਾਂਗੇ। ਸੋ ਦੋਸਤੋ ਜਿਹੜਾ ਵੀ ਵੀਰ ਆਊਗਾ ਮਾਨਤਾਨ ਉਹਦਾ ਵੀਰ ਕਹਿੰਦਾ ਕਰਾਂਗੇ ਪੂਰਾ ਆਪਾਂ। ਦੋ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਈਆਂ, ਦੋਵੇਂ ਗਾਵਾਂ ਦੋਸਤੋ ਤੁਸੀਂ ਨਿਰਖ ਪਰਖ ਆਪਣੀ ਆਪ ਕਰ ਲੈਣੀ ਹੈ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਜਾਂਚ ਦੋਸਤੋ ਪਰਖ ਤੁਸੀਂ ਆਪ ਕਰ ਲੈਣੀ। ਸੋ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਐਂਡ ਤੱਕ ਵੀਡੀਓ ਵੇਖਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ।